ਕਤਲ ਜਿਹੜਾ ਕੀਤਾ ਗਿਆ ਹੈ ਉਹ ਇਨੀਸ਼ੀਅਲੀ ਸਾਨੂੰ ਇਹੀ ਇਹਨਾਂ ਦੀ ਪੁੱਛਗਿੱਛ ਤੋਂ ਇਨਫੋਰਮੇਸ਼ਨ ਇਹ ਮਿਲੀ ਹੈ ਕਿ ਇਹਨਾਂ ਨੇ ਇਹਨੂੰ ਇੱਕ ਜ਼ਹਿਰੀਲਾ ਸਬਸਟੈਂਸ ਰੁਪਿੰਦਰ ਕੌਰ اور ਹਰਕਵਲਪ੍ਰੀਤ ਵੱਲੋਂ ਦਿੱਤਾ ਗਿਆ ਹੈ ਬੋਡੀ ਦੀ ਜਿਹੜੀ ਪ੍ਰਾਈਮਾ ਫੇਸ ਹੀ ਜਿਹੜੀ ਅਸੀਂ ਇੱਕ ਐਗਜ਼ਾਮੀਨੇਸ਼ਨ ਕੀਤੀ ਹੈ ਤੇ ਉਹਦੀ ਬੈਕ ਤੇ ਕਾਫੀ ਇੱਕ ਨਿਸ਼ਾਨ ਨੇ ਜਿਵੇਂ ਅਗਰ ਕੋਈ ਬੰਦਾ ਪਿੱਛੇ ਡਿਗ ਪੈਂਦਾ ਹੈ ਜਾਂ ਕੁਝ ਗੁੱਥਮ ਗੁੱਥਾ ਹੁੰਦਾ ਹੈ ਤਾਂ ਉਹ ਸ਼ਰੀਰ ਤੇ ਖਰੋਚਾਂ ਦੇ ਕਾਫੀ ਨਿਸ਼ਾਨ ਨੇ ਤਾਂ ਜਿਹੜੀ ਪੋਸਟਮਾਰਟਮ ਰਿਪੋਰਟ ਹੈ ਉਹ ਫਿਰ ਬਾਕੀਆਂ ਚੀਜ਼ਾਂ ਕਲੀਅਰ ਕਰੂਗੀ ਤੇ ਕੈਮੀਕਲ ਐਗਜ਼ਾਮੀਨੇਸ਼ਨ ਰਿਪੋਰਟ ਜਦ ਤੱਕ ਨਹੀਂ ਆਂਦੀਏ ਤਦ ਤੱਕ ਪੋਸਟਮਾਰਟਮ ਰਿਪੋਰਟ ਨੂੰ ਵੀ ਅਸੀਂ ਅਧੂਰਾ ਸਮਝਦੇ ਹਾਂ ਦੇਖਿਏ ਇਹ ਇੱਕ ਪੋਸਟਮਾਰਟਮ ਰਿਪੋਰਟ ਪਲੱਸ ਕੈਮੀਕਲ ਐਗਜ਼ਾਮੀਨਰ ਰਿਪੋਰਟ ਜਦੋਂ ਇਕੱਠੀਆਂ ਹੁੰਦੀਆਂ ਤਾਂ ਹੀ ਇੱਕ ਪ੍ਰੋਪਰ ਆਫੀਸ਼ੀਅਲ ਕੌਜ਼ ਆਫ ਡੈਥ ਅਸੀਂ ਕਹਿ ਸਕਦੇ ਬਟ ਯੈਸ ਗਲਾ ਦਬਾਉਣ ਵਾਲੀ ਗਲਤੂ ਅਸੀਂ ਰੂਲ ਆਊਟ ਨਹੀਂ ਕਰ ਸਕਦੇ ਡਾਕਟਰ ਵੀ ਆਪਣੀ ਪੋਸਟਮਾਰਟਮ ਰਿਪੋਰਟ 'ਚ ਇਹੀ ਕਹਿੰਦੇ ਆ ਕਿ ਫਾਈਨਲ ਕੌਜ਼ ਆਫ ਡੈਥ ਵਿਲ ਬੀ given after the chemical examiner report is received he bahut hi beraham tareeke nal enu maar deta ida murder kar deta ida edi jehdi dead body si e upar terrace te si and uh, he was dressed in minimal clothes ta inni thand ch agar koi banda upar aa raha hai ya ode sharir te kapde kat hai e bhi sada ek clue si dooja body te kuch ਵਿਜ਼ੀਬਲ ਫਿਜ਼ੀਕਲ ਐਗਜ਼ਾਮੀਨੇਸ਼ਨ ਸਾਈਨਸ ਹੁੰਦੇ ਇਹਦੇ ਕੋਈ ਇੱਕ ਐਕਸਪਲਿਸਿਟ ਐਕਸਟਰਾ ਮੈਰਿਟਲ ਰਿਲੇਸ਼ਨ ਸੀਗੇ ਇੱਕ ਹੋਰ ਮੁੰਡੇ ਨਾਲ ਤਾਂ ਉਹਦੇ ਇਨਫਲੂਐਂਸ ਚ ਆ ਕੇ ਤੇ ਉਹਦੇ ਪ੍ਰੋਪਰ ਅਕੰਪਲਿਸ ਉਹ ਇਹਦਾ ਸੀਗਾ ਤੇ ਇਹਨਾਂ ਦੋਵਾਂ ਨੇ ਫਿਰ ਪ੍ਰੋਪਰ ਪਲੈਨਿੰਗ ਕਰਕੇ ਇਹ ਪੂਰਾ ਇਹਨਾਂ ਨੇ ਮਰਡਰ ਵੀ ਕੀਤਾ ਤੇ ਉਸ ਤੋਂ ਬਾਅਦ ਇਹਨਾਂ ਨੇ ਕ੍ਰਾਈਮ ਸੀਨ ਨੂੰ ਤੇ ਪੂਰੀ ਦੁਨੀਆ ਨੂੰ ਇਹ ਵੀ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਇੱਕ ਮਰਡਰ ਨਹੀਂ ਬਲਕਿ ਸਗੋਂ ਇਹ ਇੱਕ ਰੋਬਰੀ ਕਮ ਮਰਡਰ ਹੈ ਅਸ਼ਾ ਉਹ ਚੀਜ਼ ਜੋ ਵੀ ਡਰਗ ਇਹਨਾਂ ਨੇ ਦਿੱਤਾ ਉਹ ਉਹਨਾਂ ਕੰਮ ਨਹੀਂ ਕੀਤਾ نو ਦੈਟ ਇਜ਼ ਯੂ نو ਏਟ ਟੂ ਬੀ ਅ ਸਰਟਨ ਬਟ ਯੈਸ ਇਨੀਸ਼ੀਅਲੀ ਇਹ ਵੀ ਹੋ ਸਕਦਾ ਹੈ ਕਿ ਇਹਨੇ ਪਹਿਲਾਂ ਦਿੱਤਾ ਦਿੱਤੀ ਹੋਗੀ ਫਿਰ ਉਹ ਡੋਸ ਘਟ ਰਹੀਗੀ ਤਾਂ ਹੀ ਉਹ ਬੰਦਾ ਉਹਦੀ ਜਾਗ ਖੁੱਲ ਗਈ ਐਂਡ ਨੋ ਆਪਣੇ ਜਿਹੜਾ ਕੰਪਲਿਸ ਸੀ ਉਹਨੂੰ ਬੁਲਾਣਾ ਪਿਆ ਹੀ ਆਲਸੋ ਟ੍ਰਾਈ ਟੂ ਰਨ ਟੂ ਦਾ ਟੈਰਸ ਉਹਨੇ ਰੋਲਾ ਵੀ ਪਾਣ ਦੀ ਕੋਸ਼ਿਸ਼ ਕੀਤੀ ਬਟ ਇਨ ਦਾ ਮੀਨਵਾਇਲ ਇਹਨਾਂ ਨੇ ਉਹਨੂੰ ਓਵਰ ਪਾਵਰ ਕਰਕੇ ਔਰ ਇਹ ਪੌਇਜ਼ਨਸ ਸਬਸਟੈਂਸ ਐਡਮਿਨਿਸਟਰ ਕਰਨ ਚੀ ਇਹ ਕਾਮਯਾਬ ਹੋ ਗਏ ਉਸ ਤੋਂ ਬਾਅਦ ਇਹਨੂੰ ਹਰਕਮਲ ਨੂੰ ਮੌਕੇ ਤੋਂ ਪਿਜਾ ਦਿੱਤਾ ਗਿਆ ਰੁਪਿੰਦਰ ਕੌਰ ਵੱਲੋਂ ਇਹਨਾਂ ਨੇ ਇਹਨੂੰ ਇੱਕ ਜ਼ਹਿਰੀਲਾ ਸਬਸਟੈਂਸ ਰੁਪਿੰਦਰ ਕੌਰ ਔਰ ਹਰਕਮਲ ਪ੍ਰੀਤ ਵੱਲੋਂ ਦਿੱਤਾ ਗਿਆ ਹੈ ਤੇ ਉਹਦੀ ਬੈਕ ਤੇ ਕਾਫੀ ਇੱਕ ਨਿਸ਼ਾਨ ਨੇ ਜਿਵੇਂ ਅਗਰ ਕੋਈ ਬੰਦਾ ਪਿੱਛੇ ਡਿਗ ਪੈਂਦਾ ਹੈ ਜਾਂ ਕੁਝ ਗੁੱਥਮ ਗੁੱਥਾ ਹੁੰਦਾ ਹੈ ਤਾਂ ਉਹ ਸਰੀਰ ਤੇ ਖਰੋਚਾਂ ਦੇ ਕਾਫੀ ਨਿਸ਼ਾਨ ਨੇ ਤਿੰਨੋ ਹੀ ਜਿਹੜੇ ਮੁੱਖ ਦੋਸ਼ੀ ਸੀ ਰੁਪਿੰਦਰ ਕੌਰ ਹਰਕਵਲ ਪ੍ਰੀਤ ਸਿੰਘ ਤੇ ਵਿਸ਼ਵਜੀਤ ਸਿੰਘ ਇਲੀਅਸ ਪੀਚਾ ਇਹਨਾਂ ਨੂੰ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਸਲਾਖਾ ਦੇ ਪਿੱਛੇ ਪਹੁੰਚਾਇਆ ਹੈ ਤਿੰਨੋ ਹੀ ਜਿਹੜੇ ਮੁੱਖ ਦੋਸ਼ੀ ਸੀ ਰੁਪਿੰਦਰ ਕੌਰ ਹਰਕਵਲ ਪ੍ਰੀਤ ਸਿੰਘ ਤੇ ਵਿਸ਼ਵਜੀਤ ਸਿੰਘ ਇਲੀਅਸ ਪੀਚਾ ਇਹਨਾਂ ਨੂੰ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਸਲਾਖਾ ਦੇ ਪਿੱਛੇ ਪਹੁੰਚਾਇਆ ਹੈ ਇਸ ਪੂਰੇ ਹੀ ਘਟਨਾਕ੍ਰਮ 'ਚ ਮੇਰੀ ਪਰਿਵਾਰ ਨਾਲ ਲਗਾਤਾਰ ਮੇਰਾ ਰਾਬਤਾ ਉਹਨਾਂ ਨਾਲ ਕਾਇਮ ਸੀ ਤੇ ਜਿਸ ਦਿਨ ਇਹ ਕਿ ਨੋਨੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਮੈਂ ਪਰਿਵਾਰ ਨੂੰ ਇਹ ਕਮਿਟ ਕੀਤਾ ਸੀ ਆਪਣੇ ਪੂਰੇ ਫਰੀਦਕੋਟ ਪੁਲਿਸ ਦੀ ਟੀਮ ਦੇ ਬਿਹਾਫ ਤੇ ਕਿ ਅਸੀਂ ਇਸ ਕੇਸ ਨੂੰ ਕੰਪਲੀਟਲੀ ਟਰਾਂਸਪੇਰੈਂਟ ਤਰੀਕੇ ਨਾਲ ਅਸੀਂ ਇਹਨੂੰ ਇਨਵੈਸਟੀਗੇਟ ਕਰਾਂਗੇ ਤੇ ਜਿਹਦਾ ਜਿੰਨਾ ਵੀ ਰੋਲ ਆਊਗਾ ਅਸੀਂ ਉਹਨੂੰ ਕੇਸ ਡਾਇਰੀ ਤੇ ਲੈ ਕੇ ਆਵਾਂਗੇ ਕੇਸ ਫਾਈਲ ਤੇ ਲੈ ਕੇ ਆਵਾਂਗੇ ਤਾਂ ਕਿ ਕੋਈ ਵੀ ਇਸ ਕੇਸ 'ਚ ਬਰੀ ਨਾ ਹੋ ਸਕੇ ਪੂਰੀ ਰਾਤ ਇਹਨਾਂ ਨੇ ਉਸ ਦਿਨ ਲੱਕੇ ਉਹ ਜਿਹੜੀ ਸਟੋਰੀ ਪੁਲਿਸ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਨਾ ਹੀ ਸਿਰਫ ਉਸ ਲੇਡੀ ਦੇ ਝੂਠ ਦਾ ਪਰਦਾ ਫਾਸ਼ ਕੀਤਾ ਸਗੋ ਉਹ ਪੂਰਾ ਹੀ ਕੇਸ ਇੱਕ ਤਰ੍ਹਾਂ ਸੇ ਸੁਲਝਾਇਆ ਤਾਂ ਇਹਨਾਂ ਨੇ ਸਿਰਫ ਔਰ ਸਿਰਫ ਜਿਹੜਾ ਅਸੀਂ ਵਾਦਾ ਕੀਤਾ ਸੀ ਉਸ ਪਰਿਵਾਰ ਨਾਲ ਉਹ ਅਸੀਂ ਪੂਰਾ ਕੀਤਾ ਤੇ ਫਾਈਨਲੀ ਕੱਲ ਰਾਤ ਨੂੰ 2 ਵਜੇ ਦੇ ਆਸ-ਪਾਸ ਜਿਹੜਾ ਹੈਗਾ ਸਾਨੂੰ ਕਾਫੀ ਇਹਦੇ ਵਿੱਚ ਮੈਜਰ ਸਕਸੈਸ ਮਿਲੀ ਤਾਂ ਇਹ ਅੱਜ ਮੈਂ ਤੁਹਾਡੇ ਰਹੀ ਪੂਰੇ ਪੰਜਾਬ ਨੂੰ ਵੀ ਮੈਂ ਦੱਸਣਾ ਚਾਹਾਂਗੀ ਕਿ ਸਾਡੇ ਵੱਲੋਂ ਤਿੰਨੋਂ ਜਿਹੜੇ ਮੇਨ ਦੋਸ਼ੀ ਹੈ ਉਹਨਾਂ ਦੀ ਫਾਰਮਲ ਅਰੈਸਟ ਕਰਕੇ ਇਸ ਕੇਸ 'ਚ ਉਹਨਾਂ ਦਾ ਰੋਲ ਸਟੈਬਲਿਸ਼ ਕੀਤਾ ਜਾ ਚੁੱਕਾ ਹੈ ਇਹ 'ਚ ਜਿਹੜਾ ਮੇਨ ਰੋਲ ਆਇਆ ਹੈ ਉਹ ਰੁਪਿੰਦਰ ਕੌਰ ਦਾ ਆਇਆ ਹੈ ਜਿਹਦਾ ਰੋਲ ਜਿਸ ਦਿਨ ਇਹ ਮਰਡਰ ਹੋਇਆ 28 ਤੇ 29 ਤਰੀਕ ਦੀ ਰਾਤ ਨੂੰ ਉਸੇ ਅਗਲੇ ਦਿਨ ਸਵੇਰ ਤੱਕ ਇਹ ਅਸੀਂ ਉਹਦਾ ਰੋਲ ਸਟੈਬਲਿਸ਼ ਕੀਤਾ ਉਹਨੇ ਪਹਿਲਾਂ ਇਹ ਸਟੋਰੀ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਉੱਥੇ ਘਰ ਦੇ ਅੰਦਰ ਕੋਈ ਅਣਪਛਾਤੇ ਵਿਅਕਤੀ ਆਏ ਹਤੇ ਉਹਨਾਂ ਨੇ ਉੱਥੇ ਇੱਕ ਡਕੈਤੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਜਿਹੜਾ ਇਹ ਡੀਸੀਜ਼ ਸੀ ਗੁਰਿੰਦਰ ਉਹਨੂੰ ਮਾਰ ਦਿੱਤਾ ਗਿਆ ਤੇ ਰਾਜੇਸ਼ ਇੰਸਪੈਕਟਰ ਰਾਜੇਸ਼ ਤੇ ਡੀਐਸਪੀ ਤਰਲੋਚਨ ਦੀ ਬਹੁਤ ਹੀ ਸੂਝ-ਬੂਝ ਔਰ ਪ੍ਰੋਫੈਸ਼ਨਲ ਪੁਲਿਸ ਵਰਕਿੰਗ ਨੇ ਉਹਦੇ ਇਨਸਟੀਚੂਟ ਦਾ ਪਰਦਾ ਫਾਸ਼ ਕੀਤਾ ਤੇ ਜਦੋਂ ਉਹਨੂੰ ਟੈਕਨੀਕਲੀ ਉਹਦੇ ਕੋਲੋਂ ਸਭ ਪੁੱਛਗਿੱਛ ਕੀਤੀ ਗਈ ਤੇ ਸਬੂਤਾਂ ਦੇ ਆਧਾਰ ਤੇ ਪੁੱਛਗਿੱਛ ਕੀਤੀ ਗਈ ਕਲੀ-ਕਲੀ ਗੱਲ ਜਦੋਂ ਉਹਨੂੰ ਪੁੱਛੀ ਗਈ ਤੇ ਉਹਨ ਗੱਲਾਂ ਦਾ ਉਹ ਜਵਾਬ ਨਹੀਂ ਦੇ ਪਾਈ ਤੇ ਸਾਡੀ ਟੈਕਨੀਕਲ ਇਨਵੈਸਟੀਗੇਸ਼ਨ ਦੇ ਵੀ ਬੇਸਿਸ ਤੇ ਸਵੇਰੇ ਤੱਕ ਉਹਨੇ ਸਾਨੂੰ ਇਹ ਪਿਕਚਰ ਕਲੀਅਰ ਹੋ ਗਈ ਸੀ ਕਿ ਇਹ ਲੇਡੀ ਝੂਠ ਬੋਲ ਰਹੀ ਹੈ ਤੇ ਉਹਨੇ ਪੁਲਿਸ ਕੋਲੋਂ ਕਨਫੈਸ਼ਨ ਵੀ ਕਰ ਲਿਆ ਆਪਣੇ ਗੁਨਾ ਦਾ ਇਹ 'ਚ ਬਹੁਤ ਇੱਕ ਸਵਾਲ ਮੈਨੂੰ ਪੁੱਛੇ ਜਾ ਰਹੇ ਹੈ ਕਿ ਜੀ ਪੁਲਿਸ ਨੂੰ ਕਿਵੇਂ ਇਹ ਪਤਾ ਚੱਲਿਆ ਤਾਂ ਇੱਕ ਬਹੁਤ ਇੰਪੋਰਟੈਂਟ ਗੱਲ ਜਿਹੜੇ ਸਾਡੇ ਕੋਲ ਹੈ ਕਿ ਘਰ ਦੇ ਵਿੱਚ ਕੋਈ ਵੀ ਫੋਰਸਡ ਐਂਟਰੀ ਨਹੀਂ ਸੀ ਯਾਨੀ ਅਗਰ ਕੋਈ ਬਾਹਰੋਂ ਬੰਦੇ ਆਂਦੇ ਹਨ ਤਾਂ ਜਾਂ ਤਾਂ ਕੋਈ ਕੰਦ ਟਪ ਕੇ ਆਊਗਾ ਜਾਂ ਕੋਈ ਦਰਵਾਜ਼ਾ ਤੋੜ ਕੇ ਆਊਗਾ ਤਾਂ ਘਰ ਇਹਨਾਂ ਦਾ ਕਾਫੀ ਇੱਕ ਸੇਫ ਲੋਕੇਸ਼ਨ 'ਚ ਸੀ ਦੇਖਾਰੇ ਹੋਰ ਕੋਈ ਨਹੀਂ ਸੀ ਇੰਦੋਮਾ ਦੇ ਅਲਾਵਾ ਸੋ ਸਾਈਨਸ ਆਫ ਫੋਰਸ ਐਂਟਰੀ ਮਿਸਿੰਗ ਸੀ ਵਿਚ ਅਗੇਨ ਵਾਸ ਅ ਵੈਰੀ ਬਿਗ ਕਲੂ ਸਟੇ ਵਸਤਿਕ ਕਲੂ ਸੀ ਤੇ ਬਾਕੀ ਜਦੋਂ ਇਹ ਇਸਟੈਬਲਿਸ਼ ਹੋ ਗਿਆ ਕਿ ਰੁਪਿੰਦਰ ਕੋਰ ਨੇਹੀ ਇਹ ਕਿਤਾ ਹੈ ਤੇ ਉਹਨੂੰ ਜਦੋਂ ਅਸੀਂ ਪ੍ਰੋਪਰ ਉਹਦੀ ਅਰੈਸਟ પાਕੇ ਜੋ ਰਿਮਾਂਡ ਲੈ ਕੇ ਜਦੋਂ ਅਸੀਂ ਉਹਦੀ ਪੁੱਛਗਿੱਛ ਕੀਤੀ ਉਹਦੇ ਫੋਨਸ ਦੀ ਐਨਾਲਿਸਿਸ ਕੀਤੀ ਤਾਂ ਸਾਨੂੰ ਉਹਦੇ ਜਿਹੜਾ ਦੂਜਾ ਦੋਸ਼ੀ ਹੈ ਹਰਕਮਲਪ੍ਰੀਤ ਉਹਦੇ ਰੋਲ ਬਾਰੇ ਕਲੀਅਰ ਹੋਇਆ ਇੰਟਰਸਟਿੰਗ ਗੱਲ ਇਹ ਵੀ ਹੈ ਕਿ ਜਦੋਂ ਇਹ ਹਰਕਮਲਪ੍ਰੀਤ ਕਰਾਇਮ ਕਮਿਟ ਕਰਨ ਤੋਂ ਬਾਅਦ ਇਦਰੋ ਇਹ ਵੀ ਮੁੰਬਈ ਫਰਾਰ ਹੋ ਗਿਆ ਸੀ ਆਪਣੇ ਦੋਸਤ ਵਿਸ਼ਵਜੀਤ ਦੇ ਨਾਲ ਤੇ ਸਾਰੀ ਸਾਡੀਆਂ ਟੀਮਾਂ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਇਹਨਾਂ ਨੂੰ ਇਹਨਾਂ ਦਾ ਪਿੱਛਾ ਕਰ ਰਹੀ ਸੀ ਕਿਉਂਕਿ ਫੋਨਸ ਇਹ ਸਾਰੇ ਇੱਥੇ ਹੀ ਛੱਡ ਗਏ ਸੀ ਕਟੀਚ ਤੇ ਇਹ ਗੱਲਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਸ ਲਈ ਸ਼ੇਅਰ ਕਰ ਰਹੀ ਹਾਂ ਤਾਂ ਕਿ ਇੱਕ ਇੱਕ ਝਲਕ ਮਿਲੇ ਪਬਲਿਕ ਨੂੰ ਵੀ ਤੇ মিডিਆ ਨੂੰ ਵੀ ਕਿ ਇਹ ਕੇਸ ਸਾਡੇ ਵਾਸਤੇ ਕਿੰਨਾ ਇੱਕ ਚੈਲੈਂਜਿੰਗ ਸਿਚੁਏਸ਼ਨ ਸੀ ਕਿ ਇੱਕ ਪਾਸੇ ਅਸੀਂ ਇੱਕ ਇੰਟੈਂਸ মিডিਆ ਸਪਰੂਟ ਨਹੀਂ ਇਚੇ ਪਰਿਵਾਰ ਦੀ ਸਾਡੇ ਕੋਲੋਂ ਬਹੁਤ ਆਸਾਂ ਤੇ ਉਮੀਦਾਂ ਹੈਗੀਆਂ ਤੇ ਜਿਹੜੇ ਮੇਨ ਦੋਸ਼ੀ ਹੈ ਉਹ ਇਸ ਤਰ੍ਹਾਂ ਸੇ ਇੰਨੀ ਦੂਰ ਬੈਠੇ ਹੈ ਤੇ ਪੁਲਿਸ ਨੇ ਆਪਣੀ ਜਿਹੜੀ ਲੀਗਲ ਪਾਵਰ ਹੈ ਔਰ ਕਾਨੂੰਨ ਦੇ ਦਾਇਰੇ ਚ ਰਹਿੰਦੇ ਹੋਏ ਆਪਣੇ ਪਾਵਰਸ ਵਰਤੇ ਹੋਏ ਇਹ ਜਿਹੜਾ ਦੂਜਾ ਦੋਸ਼ੀ ਹੈ ਅਸੀਂ ਉਹਨੂੰ ਮਜਬੂਰ ਕੀਤਾ ਕਿ ਉਹ ਮੁੰਬਈ ਤੋਂ ਵਾਪਸ ਇਧਰ ਪੰਜਾਬ ਵੱਲ ਆਏ ਤਾਂ ਉਹ ਜਦੋਂ ਪੰਜਾਬ ਵੱਲ ਆਇਆ ਤੇ ਉਹਨੇ ਕੋਰਟ 'ਚ ਸਰੈਂਡਰ ਕੀਤਾ ਤਾਂ ਕੋਰਟ 'ਚ ਸਰੈਂਡਰ ਕਰਨ ਤੋਂ ਬਾਅਦ ਅਸੀਂ ਕੋਰਟ ਦੀ ਪ੍ਰੋਪਰ ਪਰਮਿਸ਼ਨ ਲੈ ਕੇ ਔਰ ਨਵਸੀ ਪੁਲਿਸ ਰਿਮਾਂਡ ਚ ਲੈ ਕੇ ਆਏ ਆ ਤੇ ਪੁਲਿਸ ਰਿਮਾਂਡ ਵੀ ਅਸੀਂ ਉਹਦੀ ਲੰਬੀ ਰਿਮਾਂਡ ਲਈ ਹੈ ਤਾਂ ਕਿ ਸਾਨੂੰ ਇੱਕ ਕਲੈਰਿਟੀ ਹੋ ਤੇ ਉਹਦੇ ਨਾਲ ਜਿੰਨੇ ਵੀ ਹੋਰ ਅਕਿਊਜ਼ਡ ਨੇ ਉਹਨਾਂ ਨੂੰ ਅਸੀਂ ਫੜ ਸਕਣ ਜਦੋਂ ਇਹ ਵੀ ਸਾਡੇ ਕੋਲ ਆ ਗਿਆ ਤਾਂ ਜਿਹੜਾ ਇਹਦਾ ਦੋਸਤ ਸੀ ਵਿਸ਼ਵਜੀਤ ਉਹਦਾ ਰੋਲ ਸਟੈਬਲਿਸ਼ ਹੋਇਆ ਜਿਹਨੂੰ ਅਸੀਂ ਹੁਣ ਫੜਨ ਚ ਕਾਮਯਾਬ ਹੋ ਗਏ ਨੇ ਤਾਂ ਇਹ ਜਿਹੜੀ ਗੱਡੀ ਵਰਤੀ ਗਈ ਸੀ ਵਿਸ਼ਵਜੀਤ ਇਹਨੂੰ ਲੈ ਕੇ ਆਇਆ ਸੀ ਇੱਥੇ ਕ੍ਰਾਈਮ ਕਮਿਟ ਕਰਨ ਤੋਂ ਪਹਿਲਾਂ ਤੇ ਜਦੋਂ ਕ੍ਰਾਈਮ ਹੋ ਗਈ ਤਾਂ ਉਸ ਤੋਂ ਬਾਅਦ ਐਨਓ ਲੈ ਕੇ ਵੀ ਵਾਪਸ ਗਿਆ ਸੀ ਤੇ ਭਜਨ ਚ ਇਹਦੀ ਮਦਦ ਕੀਤੀ ਤਾਂ ਉਹ ਉਹ ਜਿਹੜੀ ਗੱਡੀ ਹੈ ਉਹ ਵੀ ਰਿਕਵਰ ਹੋ ਗਈ ਹੈ ਤੇ ਮੇਨ ਜਿਹੜਾ ਦੋਸ਼ੀ ਹੈ ਇਹ ਵੀ ਫੜਿਆ ਗਿਆ ਇੱਕ ਹੋਰ ਗੱਲ ਜਿਹੜੀ ਰੀਸੈਂਟਲੀ ਸਾਡੇ ਸਾਹਮਣੇ ਆਈ ਹੈ ਇਹਨ ਦੋਸ਼ੀਆਂ ਦੀ ਪੁੱਛਗਿੱਛ ਤੇ ਕਿ ਜਦੋਂ ਇਹ ਰੁਪਿੰਦਰ ਕੌਰ ਔਰ ਇਹ ਹਰਕਮਲ ਪ੍ਰੀਤ ਹਰਕਮਲ ਪ੍ਰੀਤ ਜਦੋਂ ਘਰੋਂ ਭੱਜਿਆ ਤੇ ਘਰ ਦਾ ਕੁਝ ਕੀਮਤੀ ਸਮਾਨ ਵੀ ਇਹ ਆਪਣੇ ਨਾਲ ਲੈ ਕੇ ਭਜਾਇਆ ਜਿਹਦੀ ਅੱਜ ਸ਼ਾਮ ਤੱਕ ਇਹਦੀ ਨਿਸ਼ਾਨਦੇਹੀ ਤੇ ਅਸੀਂ ਰਿਕਵਰੀ ਕਰਾ ਲਾਂਗੇ ਤਾਂ ਅਗੇਨ ਆਈ ਵੁੱਡ ਲਾਈਕ ਟੂ ਕਮਬਿੰਡ ਮਾਈ ਟੀਮ ਐਂਡ ਫਰੀਦਕੋਟ ਪੁਲਿਸ ਨੂੰ ਮੈਂ ਬਹੁਤ ਇਹਦੇ ਵਿੱਚ ਸ਼ਲਾਘਾ ਕਰਾਂਗੀ ਕਿ ਬਿਨਾਂ ਕਿਸੇ ਦਬਾਅ ਵੇਟ ਤੇ ਬਿਨਾਂ ਕੋਈ ਹੋਰ ਪਰਵਾਹ ਕੀਏ ਇਹਨਾਂ ਨੇ ਸਿਰਫ ਔਰ ਸਿਰਫ ਆਪਣੀ ਡਿਊਟੀ ਕੀਤੀ ਹੈ ਤੇ ਬਹੁਤ ਹੀ ਇਮਾਨਦਾਰੀ ਔਰ ਟ੍ਰਾਂਸਪੇਰੈਂਟ ਤਰੀਕੇ ਨਾਲ ਡਿਊਟੀ ਕੀਤੀ ਹੈ ਮੈਮ ਇਹ ਕਤਲ ਕਿਸ ਤਰੀਕੇ ਨਾਲ ਕੀਤਾ ਗਿਆ ਸੇਪਾ ਨਾਲ ਜਾਂ ਕੋਈ ਹੋਰ ਜੀ ਜਿਹੜਾ ਕਤਲ ਜਿਹੜਾ ਕੀਤਾ ਗਿਆ ਹੈ ਉਹ ਇਨੀਸ਼ੀਅਲੀ ਸਾਨੂੰ ਇਹੀ ਇਹਨਾਂ ਦੀ ਪੁੱਛਕਿਛ ਤੋਂ ਇਨਫੋਰਮੇਸ਼ਨ ਇਹ ਮਿਲੀ ਹੈ ਕਿ ਇਹਨਾਂ ਨੇ ਇਹਨੂੰ ਇੱਕ ਜ਼ਹਿਰੀਲਾ ਸਬਸਟੈਂਸ ਰੁਪਿੰਦਰ ਕੌਰ اور ਹਰਕਵਲਪ੍ਰੀਤ ਵੱਲੋਂ ਦਿੱਤਾ ਗਿਆ ਹੈ ਬੋਡੀ ਦੀ ਜਿਹੜੀ ਪ੍ਰਾਈਮਾ ਫੇਸ ਹੀ ਜਿਹੜੀ ਅਸੀਂ ਇੱਕ ਐਗਜ਼ਾਮੀਨੇਸ਼ਨ ਕੀਤੀ ਹੈ ਤੇ ਉਹਦੀ ਬੈਕ ਤੇ ਕਾਫੀ ਇੱਕ ਨਿਸ਼ਾਨ ਮੇ ਜਿਵੇਂ ਅਗਰ ਕੋਈ ਬੰਦਾ ਪਿੱਛੇ ਡਿਗ ਪੈਂਦਾ ਹੈ ਜਾਂ ਕੁਝ ਗੁੱਥਮ ਗੁੱਥਾ ਹੁੰਦਾ ਹੈ ਤੋ ਉਹ ਸਰੀਰ ਤੇ ਖਰੋਚਾਂ ਦੇ ਕਾਫੀ ਨਿਸ਼ਾਨ ਨੇ ਤਾਂ ਜਿਹੜੀ ਪੋਸਟਮਾਰਟਮ ਰਿਪੋਰਟ ਹੈ ਉਹ ਫਿਰ ਬਾਕੀਆਂ ਚੀਜ਼ਾਂ ਕਲੀਅਰ ਕਰੂਗੀ ਤੇ ਕੈਮੀਕਲ ਐਗਜ਼ਾਮੀਨੇਸ਼ਨ ਰਿਪੋਰਟ ਜਦ ਤੱਕ ਨਹੀਂ ਆਂਦੀ ਤਦ ਤੱਕ ਪੋਸਟਮਾਰਟਮ ਰਿਪੋਰਟ ਨੂੰ ਵੀ ਅਸੀਂ ਅਧੂਰਾ ਸਮਝਦੇ ਹਾਂ